ਪਟਿਆਲੇ ਜ਼ਿਲ੍ਹੇ ਦੇ ਇਤਿਹਾਸਕ ਪਿੰਡ ਛੀਟਾਂਵਾਲੇ ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਲੱਗੀ ਕਮਰਿਆਂ ਤੇ ਲੈਂਟਰ ਪਾਉਣ ਦੀ ਸੇਵਾ। ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਚੱਲ ਕੇ ਸੰਗਤਾਂ ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਸੇਵਾ ਕਰਨ ਦੇ ਲਈ ਪਹੁੰਚੀਆਂ। ਛੀਟਾਂ ਵਾਲਾ ਪਿੰਡ ਜੋ ਹੈ, ਇਹ ਪਟਿਆਲੇ ਜ਼ਿਲ੍ਹੇ ਦਾ ਇਤਿਹਾਸਕ ਪਿੰਡ ਹੈ। ਇਸ ਨਗਰ ਦੇ ਵਿੱਚ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ 17 ਦਿਨ ਬਤੀਤ ਕੀਤੇ। ਬਾਬਾ ਨਾਨਕ ਜੀ ਨੇ ਇਸ ਨਗਰ ਦੇ ਵਿੱਚ 17 ਦਿਨ ਰਹਿ ਕੇ ਇਸ ਪਿੰਡ ਨੂੰ, ਇਸ ਨਗਰ ਨੂੰ ਇਤਿਹਾਸਕ ਬਣਾਇਆ ਅਤੇ ਇਸ ਨਗਰ ਦੇ ਲੋਕਾਂ ਨੂੰ ਤਾਰਿਆ। ਜਿੱਥੇ ਅੱਜ ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਇਸ ਜਗ੍ਹਾ ਤੇ ਇੱਕ ਚੁਬਾਰਾ ਹੁੰਦਾ ਸੀ, ਜਿਸ ਚੁਬਾਰੇ ਦੇ ਵਿੱਚ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ 17 ਦਿਨ ਬਿਰਾਜਮਾਨ ਰਹੇ। ਜਿਹੜੇ ਨਗਰਾਂ 'ਚ ਆਏ ਬਾਬਾ ਨਾਨਕ ਜੀ, ਉਹ ਨਗਰਾਂ ਨੂੰ ਭਾਗ ਲੱਗ ਗਏ। ਕੋਈ ਭਾਗਾਂ ਵਾਲੇ ਨਗਰਾਂ 'ਚ ਹੁੰਦੇ ਨੇ ਜਸ ਬਾਬੇ ਨਾਨਕ ਦੇ। ਸੱਚਮੁੱਚ ਹੀ ਜਿਹੜੇ ਨਗਰਾਂ ਦੇ ਵਿੱਚ ਬਾਬੇ ਨਾਨਕ ਦੇ ਜਸ ਹੁੰਦੇ ਨੇ, ਉਹ ਨਗਰ ਬੜੇ ਹੀ ਭਾਗਾਂ ਵਾਲੇ ਹੁੰਦੇ ਨੇ। ਉਹ ਨਗਰ ਬੈਕੁੰਠਪੁਰੀ, ਜਿੱਥੇ ਹੈ ਸੰਤਾਂ ਦਾ ਵਾਸਾ। ਸੱਚਮੁੱਚ ਹੀ ਜਿਹੜੇ ਨਗਰਾਂ ਦੇ ਵਿੱਚ ਬਾਬਾ ਨਾਨਕ ਜੀ ਨੇ ਆਪਣੇ ਕੋਮਲ ਚਰਨ ਟਿਕਾਏ ਨੇ, ਉਹ ਨਗਰ ਬੈਕੁੰਠਪੁਰੀ ਬਣ ਗਏ। ਉਹ ਨਗਰਾਂ ਦੇ ਵਿੱਚ ਸਵਰਗਾਂ ਦਾ ਵਾਸਾ ਹੈ, ਜਿਹੜਾ ਨਗਰਾਂ ਦੇ ਵਿੱਚ ਬਾਬਾ ਨਾਨਕ ਜੀ ਨੇ ਆਪਣੇ ਕੋਮਲ ਚਰਨ ਪਾਏ ਨੇ। ਬਾਬਾ ਨਾਨਕ ਜੀ ਨੇ ਧਰਤੀ ਉੱਤੇ ਫੇਰਾ ਪਾਇਆ। ਆਪ ਰੱਬ ਬਾਬਾ ਨਾਨਕ ਜੀ ਦੇ ਰੂਪ ਵਿੱਚ ਮਾਤ ਲੋਕ ਤੇ ਆਇਆ। ਅੱਲਾ ਵਾਹਿਗੁਰੂ ਇੱਕ ਹੈ, ਬਾਬਾ ਨਾਨਕ ਜੀ ਨੇ ਮੁਖੋਂ ਸੀ ਫਰਮਾਇਆ। ਬਾਬਾ ਨਾਨਕ ਜੀ ਨੇ ਕਾਗਾਂ ਨੂੰ ਹੰਸ ਬਣਾਇਆ। ਧੰਨ ਧੰਨ ਬਾਬਾ ਨਾਨਕ ਜੀ ਨੇ ਰਾਖਸ਼ਾਂ ਨੂੰ ਵੀ ਦੇਵ ਬਣਾਇਆ। ਗਰੀਬ ਦਾ ਮੁਖ ਹੈ ਗੁਰੂ ਦੀ ਗੋਲਕ, ਬਾਬਾ ਨਾਨਕ ਜੀ ਨੇ ਮੁਖੋਂ ਫਰਮਾਇਆ। ਬਾਬਾ ਨਾਨਕ ਜੀ ਦੇ ਦਰ ਤੇ ਆ ਕੇ ਜੋ ਵੀ ਸਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ, ਫਿਰ ਉਹਨਾਂ ਦੀਆਂ ਸਭੇ ਹੀ ਆਸਾਂ ਪੂਰੀਆਂ ਹੁੰਦੀਆਂ ਨੇ। ਕਰ ਲੈ ਨੀ ਜਿੰਦੇ ਸੇਵਾ ਸੱਚਿਆਂ ਗੁਰਾਂ ਦੀ, ਵੱਡੇ ਭਾਗ ਨੇ ਜਿੰਦੜੀਏ ਤੇਰੇ, ਸੇਵਾ ਮਿਲ ਗਈ ਬਾਬੇ ਨਾਨਕ ਦੀ। ਕੋਈ ਕਰਦੇ ਨੇ ਨਸੀਬਾਂ ਵਾਲੇ ਸੇਵਾ ਬਾਬੇ ਨਾਨਕ ਦੀ। ਸੱਚਮੁੱਚ ਹੀ ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਨੇ, ਉਹਨਾਂ ਦੇ ਮਨਾਂ ਦੀ ਆਸ ਪੂਰੀ ਹੁੰਦੀ ਹੈ। ਬਾਬਾ ਨਾਨਕ ਜੀ ਦੇ ਦਰ ਤੇ ਆ ਕੇ ਉਹ ਬੜੇ ਹੀ ਮਨ ਲਾ ਕੇ ਸੇਵਾ ਕਰਦੇ ਨੇ। ਚੰਗੇ ਕਰਮਾਂ ਦੀ ਨਿਸ਼ਾਨੀ ਮਨਾ ਮੇਰਿਆ, ਸੇਵਾ ਮਿਲ ਗਈ ਪੂਰੇ ਗੁਰੂਆਂ ਦੀ। ਚੰਗੇ ਕਰਮਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਸੇਵਾ ਮਿਲ ਗਈ ਬਾਬੇ ਨਾਨਕ ਦੀ। ਬਾਬਾ ਨਾਨਕ ਜੀ ਛੀਟਾਂ ਵਾਲੇ ਪਿੰਡ ਵਿੱਚ ਆਏ। ਬਾਬਾ ਨਾਨਕ ਜੀ ਨੇ ਛੀਟਾਂ ਵਾਲੇ ਪਿੰਡ ਨੂੰ ਸੀ ਭਾਗ ਲਗਾਏ। ਦਿਨ 17 ਰਹਿ ਕੇ ਮੁਖ ਚੋਂ ਬਚਨ ਉਚਾਰ ਗਏ। ਧੰਨ ਧੰਨ ਬਾਬਾ ਨਾਨਕ ਜੀ ਛੀਟਾਂ ਵਾਲੇ ਪਿੰਡ ਨੂੰ ਤਾਰ ਗਏ। ਧੰਨ ਧੰਨ ਬਾਬਾ ਨਾਨਕ ਜੀ ਛੀਟਾਂ ਵਾਲੇ ਨਗਰ ਨੂੰ ਤਾਰ ਗਏ।
ਭਾਗਾਂ ਵਾਲੇ ਨਗਰਾਂ 'ਚ ਹੁੰਦੇ ਨੇ ਜਸ ਬਾਬੇ ਨਾਨਕ ਦੇ। ਭਾਗਾਂ ਵਾਲੇ ਨਗਰਾਂ 'ਚ ਹੁੰਦੇ ਨੇ ਜਸ ਬਾਬੇ ਨਾਨਕ ਦੇ। ਸੱਚਮੁੱਚ ਹੀ ਉਹ ਨਗਰ ਬੜੇ ਭਾਗਾਂ ਵਾਲੇ ਹੁੰਦੇ ਨੇ, ਜਿਹੜੇ ਨਗਰਾਂ ਦੇ ਵਿੱਚ ਬਾਬਾ ਨਾਨਕ ਜੀ ਦੇ ਜਸ ਹੁੰਦੇ ਨੇ। ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਹਰ ਮਹੀਨੇ ਹੀ ਪੁੰਨਿਆ ਲੱਗਦੀ ਹੈ। ਪੁੰਨਿਆ ਵਾਲੇ ਦਿਨ ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਬਹੁਤ ਹੀ ਭਾਰੀ ਰੌਣਕਾਂ ਲੱਗਦੀਆਂ ਨੇ। ਪਿੰਡਾਂ, ਸ਼ਹਿਰਾਂ, ਕਸਬਿਆਂ ਚੋਂ ਚੱਲ ਕੇ ਸੰਗਤਾਂ ਬਾਬਾ ਨਾਨਕ ਜੀ ਦੇ ਦਰ ਤੇ ਮੱਥਾ ਟੇਕਣ ਦੇ ਲਈ ਪਹੁੰਚਦੀਆਂ ਨੇ। ਸ੍ਰੀ ਚੁਬਾਰਾ ਸਾਹਿਬ ਗੁਰਦੁਆਰਾ ਵਿਖੇ ਹਰ ਮਹੀਨੇ ਹੀ ਬੜੀਆਂ ਭਾਰੀ ਰੌਣਕਾਂ ਲੱਗਦੀਆਂ ਨੇ। ਇਸ ਦਰ ਤੇ ਆ ਕੇ ਸੰਗਤਾਂ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਇਸ ਦਰ ਤੇ ਆ ਕੇ ਸੰਗਤਾਂ ਨੂੰ ਬੜੀ ਹੀ ਖੁਸ਼ੀ ਮਿਲਦੀ ਹੈ, ਬੜੀ ਹੀ ਮਨ ਨੂੰ ਸ਼ਾਂਤੀ ਮਿਲਦੀ ਹੈ। ਬਾਬਾ ਨਾਨਕ ਜੀ ਦੇ ਰੂਪ ਵਿੱਚ ਰੱਬ ਮਾਤ ਲੋਕ ਤੇ ਆਇਆ। ਅੱਲਾ ਵਾਹਿਗੁਰੂ ਇੱਕ ਹੈ, ਬਾਬਾ ਜੀ ਨੇ ਮੁਖੋਂ ਫਰਮਾਇਆ।